ਤੁਸੀਂ ਦੇਖ ਰਹੇ ਹੋ sachmail News Punjab, ਮੈਂ ਤੁਹਾਡਾ ਆਪਣਾ ਵਿੱਕੀ ਵਿਰਕ। ਇਸ ਟਾਈਮ ਪਿੰਡ ਗੁਲਾਹੜ ਦੇ ਵਿੱਚ ਮੌਜੂਦ ਸੀ। ਅ, ਹਲਕੇ ਸ਼ੁਤਰਾਣੇ ਦੇ ਵਿੱਚ ਪੈਣ ਵਾਲਾ ਇੱਕ ਪਿੰਡ ਗੁਲਾਹੜ ਪਿੰਡ ਦੀਆਂ ਤਸਵੀਰਾਂ ਅੱਜ ਤੁਹਾਡੇ ਨਾਲ ਮੈਂ ਸਾਂਝੀਆਂ ਕਰਨ ਲੱਗਾ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਗੁਲਾਹੜ ਪਿੰਡ ਦੇ ਕਾਫੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਨੇ ਇਕੱਤਰ ਹੋਏ ਨੇ ਪਿੰਡ ਦੇ। ਆਪਣਾ
ਮੇਰਾ ਨਾਮ ਬੂਟਾ ਸਿੰਘ ਹੈ ਜੀ, ਸਾਬਕਾ ਸਰਪੰਚ ਆ ਜੀ ਮੈਂ ਗੁਲਾਹੜ ਪਿੰਡ ਤੋਂ। ਤੇ ਅੱਜ ਤੁਸੀਂ ਇੱਥੇ sachmail News ਵਾਲੇ ਆਏ ਹੋ, ਮੈਂ ਤੁਹਾਡਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ ਜੋ ਤੁਸੀਂ ਇੱਕ ਗਰੀਬ ਅ, ਮਜ਼ਦੂਰ ਦੀ ਆਵਾਜ਼ ਨੂੰ ਚੁੱਕਣ ਵਾਸਤੇ ਆਏ ਹੋ, ਜੋ ਕਿ ਉਹਦੀ ਆਵਾਜ਼ ਇਸ ਟਾਈਮ ਦੱਬੀ ਪਈ ਆ ਨੌਂ ਜੁਲਾਈ ਦੀ, ਅੱਜ ਤੁਸੀਂ ਉਹਨੂੰ ਉਠਾਉਣ ਵਾਸਤੇ ਆਏ ਹੋ, ਤਾਂ ਮੈਂ ਗੁਲਾਹੜ ਨਗਰ ਵੱਲੋਂ ਤੁਹਾਡਾ ਦਿਲ ਦੀ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦਾ ਇਹ ਸਾਹਿਬ ਬਹਾਦਰ ਨੌਂ ਜੁਲਾਈ ਦੀ ਰਾਤ ਦੀ ਗੱਲ ਹੈ, ਤਕਰੀਬਨ ਬਾਰਾਂ ਵੱਜ ਕੇ ਦੋ ਚਾਰ ਮਿੰਟ ਦੀ, ਤੇ ਮੈਨੂੰ ਇੱਕ ਆਵਾਜ਼ ਪੈਂਦੀ ਹੈ, ਉਹ ਸਰਪੰਚ, ਉਹ ਸਰਪੰਚ, ਉਹ ਬੂਟਾ ਚਾਚੇ ਮੈਨੂੰ ਬਚਾ ਲੈ, ਉਹ ਸਾਹਮਣੇ ਮੇਰਾ ਘਰ ਹੈ।
ਹੂੰ ਜੀ। ਹੂੰ ਹੂੰ
ਤੇ ਮੈਨੂੰ ਆਵਾਜ਼ ਪਈ, ਫਿਰ ਮੈਂ ਅੰਦਰੋਂ ਉੱਠ ਕੇ ਖੁਰਲੀ ਤੇ ਚੜ੍ਹਿਆ, ਖੁਰਲੀ ਤੇ ਚੜ੍ਹ ਕੇ ਮੈਂ ਸੀਨ ਦੇਖਿਆ ਆਪਦੀ ਅੱਖੀ, ਜੋ ਇੱਥੇ ਸ਼੍ਰੀ ਰਾਮ ਮਿਸਤਰੀ ਹੈ, ਉਹਨੂੰ ਦੋ ਵਿਅਕਤੀ ਕੁੱਟਣ ਲੱਗ ਰਹੇ ਨੇ, ਉਹਦੇ ਗਲ 'ਚ ਪਰਨਾ ਪਾ ਰੱਖਿਆ, ਤੋਂ ਪਰਨਾ ਪਾ ਕੇ ਉਹਦਾ ਗਲ ਇੰਨਾ ਕੁ ਕੁੱਟਤਾ ਕਿ ਉਸ ਮੁੰਡੇ ਦੀ, ਉਸ ਬੱਚੇ ਦੀ ਲੈਟਰਿੰਗ ਵੀ ਵਿੱਚੇ ਨਿਕਲ ਗਈ।
ਹੂੰ ਹੂੰ ਹੂੰ
ਇਹ ਸੀਨ ਮੈਂ ਆਪਦੀ ਅੱਖੀ ਦੇਖੇ ਨੇ ਸਾਹਿਬ ਬਹਾਦਰ। ਫਿਰ ਮੈਂ ਇੰਨੀਆਂ ਬਾਜਾਂ ਮਾਰੀਆਂ, ਮੈਂ ਉਹ ਛੱਡ ਦੋ, ਛੱਡ ਦੋ, ਤੁਸੀਂ ਕੌਣ ਹੋ? ਪਹਿਲਾਂ ਬੰਦੇ ਮੇਰੇ ਪਛਾਣ 'ਚ ਨਹੀਂ ਆਏ, ਪਰ ਜਦੋਂ ਮੈਨੂੰ ਪਹਿਲਾਂ ਐਂ ਲੱਗਿਆ ਵੀ ਕਿਤੇ ਇਹਨਾਂ ਦੀ ਬਰਾਦਰੀ ਦੇ ਆਪਸ ਦੇ ਵਿੱਚ ਦਾਰੂ ਪੀ ਕੇ ਕੋਈ ਗੱਲਬਾਤ ਹੋ ਰਹੀ ਹੈ, ਪਰ ਜਦੋਂ ਇੱਕ ਮੁੰਡਾ ਗਗਨ, ਉਹਦੇ ਮੂੰਹ 'ਚ ਇੱਕ ਲਫ਼ਜ਼ ਨਿਕਲਿਆ, ਜੱਟਾਂ ਨਾਲ ਪੰਗਾ ਲਿਆ।
ਹੂੰ ਬਿਲਕੁਲ।
ਇਹ ਸੱਚਾਈ ਹੈ, ਮੈਨੂੰ ਮਹਾਰਾਜ ਦੀ ਸਹੁੰ, ਗੁਰੂ ਰਵਿਦਾਸ ਮਹਾਰਾਜ ਦੀ ਸਹੁੰ, ਮੈਨੂੰ ਆਪਦੇ ਬੱਚਿਆਂ ਦੀ ਸਹੁੰ, ਇਹ ਮੈਂ ਆਪ ਸੁਣਿਆ ਜੀ। ਮੈਂ ਜਾਤੀਵਾਦ 'ਚ ਨਹੀਂ ਪੈਂਦਾ, ਮੈਂ ਸਾਰਿਆਂ ਦਾ ਸਤਿਕਾਰ ਕਰਦਾ, ਕਿਉਂਕਿ ਮੈਂ ਇਸ ਪਿੰਡ ਤੋਂ ਚਾਰ ਚੋਣਾਂ ਲੜ ਗਿਆ। ਤੇ ਇਸ ਇਹ ਸੀਨ ਦੇਖ ਕੇ, ਇਹ ਹਾਲਾਤ ਦੇਖ ਕੇ ਮੇਰਾ ਬੜਾ ਮਨ ਦੁਖਿਆ। ਉਸ ਤੋਂ ਬਾਅਦ ਚਲੋ ਮੈਂ ਉੱਪਰ ਕੋਠੇ ਤੇ ਚੜ੍ਹਿਆ ਆਪਦੇ ਬੱਚਿਆਂ ਨਾਲ ਲੈ ਕੇ, ਜੋ ਇੱਟ ਰੋੜਾ ਪਿਆ ਸੀ, ਮੈਂ ਕੋਸ਼ਿਸ਼ ਕਰੀ ਵੀ ਆਪਾਂ ਹੁਣ ਇੱਟ ਰੋੜਾ ਚਲਾ ਦਈਏ, ਕਿਉਂਕਿ ਮੈਨੂੰ ਬੱਚਿਆਂ ਨੇ ਮੇਰੇ ਨੂੰ ਬਾਹਰ ਨਹੀਂ ਆਉਣ ਦਿੱਤਾ।
ਹੂੰ ਹੂੰ ਹੂੰ
ਉਹਨਾਂ ਨੂੰ ਇਹ ਸੀ ਵੀ ਪਿੰਡ 'ਚ ਆਪਣੀ ਵੀ ਲਾਗ ਡਾਟ ਹੈ, ਕਈ ਵਾਰ ਬੰਦੇ ਯਾਦ ਆਉਣ, ਕੋਈ ਹਥਿਆਰ ਲੈ ਰਹੇ ਹੋਣ, ਵੀ ਕਦੇ ਇਸੇ ਨੂੰ ਨਾ ਮਾਰ ਦੇਣ।
ਬਿਲਕੁਲ। ਹੂੰ ਜੀ।
ਅਸੀਂ ਉੱਪਰ ਕੋਠੇ ਚੜ੍ਹੇ, ਜਦੋਂ ਕੋਠੇ ਚੜ੍ਹ ਕੇ ਨੂੰ ਪਤਾ ਲੱਗਿਆ ਵੀ ਹੁਣ ਗੜਬੜ ਹੋ ਗਈ, ਫਿਰ ਉਸ ਮੁੰਡੇ ਨੂੰ ਛੱਡ ਕੇ ਭੱਜੇ ਨੇ।
ਹੂੰ
ਉਹ ਮੁੰਡੇ ਦੇ ਜਦੋਂ ਛੱਡ ਕੇ ਭੱਜੇ ਨੇ, ਜੋ ਉਹਦੇ ਹਾਲਾਤ ਦੇਖੇ, ਮੇਰੇ ਅੱਖਾਂ 'ਚ ਪਾਣੀ, ਲੱਤਾਂ ਮੇਰੀਆਂ ਕੰਬਣ ਲੱਗੀਆਂ, ਜਦੋਂ ਸਾਰਾ ਲੈਟਰਿੰਗ ਨਾਲ ਲਿਬੜਿਆ ਪਿਆ ਸੀ। ਛੋਟੇ ਛੋਟੇ ਬੱਚੇ ਨੇ ਉਹਦੇ ਵਿਚਾਰੇ ਦੇ, ਤੇ ਉਹਦਾ ਬਚਾਅ ਹੋ ਗਿਆ। ਮੇਰੀ ਤਾਂ ਪ੍ਰਸ਼ਾਸਨ ਤੋਂ ਤੇ ਪੋਲੀਟੀਕਲ ਬੰਦਿਆਂ ਤੋਂ ਇਹੀ ਮੰਗ ਹੈ ਵੀ ਇਸ ਇਹ ਦੋ ਬੰਦਿਆਂ ਤੇ ਇਰਾਦਾ ਕਤਲ ਦਾ ਪਰਚਾ ਦਰਜ ਕੀਤਾ ਜਾਵੇ, ਤਾਂ ਸਾਡੀ ਸੰਤੁਸ਼ਟੀ ਹੈ। ਤੁਸੀਂ ਅੱਜ ਇਕੱਠੇ ਹੋ ਕੇ, ਇਕਜੁੱਟ ਹੋ ਕੇ ਇਸ ਮੁੰਡੇ ਦਾ ਜੋ ਇਹਦੇ ਵਾਸਤੇ ਇਨਸਾਫ ਮੰਗੋ, ਜੋ ਮੰਗਣ ਯੋਗ ਹੈ। ਠੀਕ ਹੈ।
ਜਿਨ੍ਹਾਂ ਵੱਲੋਂ ਜਿਨ੍ਹਾਂ ਵੱਲੋਂ ਇਹਨਾਂ ਉੱਤੇ ਹਮਲਾ ਕੀਤਾ ਗਿਆ ਹੈ, ਜਿਹੜੇ ਉਹ ਮੁੰਡੇ ਸੀ ਦੋ, ਉਹ ਮੁੰਡੇ ਇਸੇ ਪਿੰਡ ਦੇ ਰਹਿਣ ਵਾਲੇ ਨੇ?
ਇਸੇ ਪਿੰਡ ਦੇ ਰਹਿਣ ਵਾਲੇ ਨੇ। ਇੱਕ ਮੁੰਡੇ ਦਾ ਨਾਂ ਗਗਨ ਸਿੰਘ ਹੈ, ਜਿਸ ਤੋਂ ਇਸ ਬੰਦੇ ਨੇ ਪੈਸੇ ਲੈਣੇ ਸੀ, ਸ਼੍ਰੀ ਰਾਮ ਨੇ, ਮਿਸਤਰੀ ਨੇ, ਤੇ ਇੱਕ ਮੁੰਡਾ ਗੁਰਲਾਲ ਹੈ, ਜੋ ਐਮ ਐਲ ਆਰ ਹੈ ਉਹ ਕਰ ਚੁੱਕੀ ਹੈ।
ਹੂੰ ਠੀਕ ਹੈ।
ਤੇ ਜੋ ਇਹਦੇ ਦਸਤਾਵੇਜ਼ ਨੇ ਹਸਪਤਾਲ ਤੋਂ, ਉਹ ਮੰਡੇ ਨੂੰ ਪੁਲਿਸ ਕਹਿੰਦੀ ਅਸੀਂ ਲੈ ਲਾਂਗੇ। ਜੋ ਕਾਗਜ਼ਾਂ ਦੇ ਹਿਸਾਬ ਨਾਲ ਜਿੱਦਾਂ ਵੀ ਕੋਈ ਹੋਏਗਾ, ਮੈਡੀਕਲ ਰਿਪੋਰਟ ਆਂਦੀ ਹੈ, ਉਹਦੇ ਆਧਾਰ ਤੇ ਕਹਿੰਦੇ ਕਾਨੂੰਨੀ ਕਾਰਵਾਈ ਕਰ ਦਾਂਗੇ। ਪਰ
ਆਪਣਾ
ਮੇਰਾ ਨਾਂ ਚਰਨਦਾਸ ਹੈ ਜੀ।
ਠੀਕ ਹੈ, ਪਿੰਡ ਗੁਲਾਹੜ ਦੇ ਹੀ ਰਹਿਣ ਵਾਲੇ ਹੋ?
ਹਾਂਜੀ, ਪਿੰਡ ਗੁਲਾਹੜ ਦਾ ਰਹਿਣ ਵਾਲਾ, ਮੈਂ ਪਿੰਡ ਦਾ ਚੌਂਕੀਦਾਰ ਹਾਂ ਜੀ।
ਠੀਕ ਹੈ।
ਠੀਕ ਹੈ, ਜਿਸ ਟਾਈਮ ਉਹ ਵਿਅਕਤੀ ਨਾਲ ਕੁੱਟਮਾਰ ਹੋਈ ਹੈ, ਵਾਰਦਾਤ ਤੇ ਸਭ ਕੁਝ ਹੋਇਆ, ਤੁਸੀਂ ਇੱਥੇ ਮੌਜੂਦ ਸੀਗੇ?
ਜਿਸ ਟਾਈਮ ਵਾਰਦਾਤ ਹੋਈ ਹੈ ਜੀ, ਉਸ ਤੋਂ ਬਾਅਦ ਸਰਪੰਚ ਸਾਹਿਬ ਨੇ ਬੰਦੇ ਭੇਜੇ, ਕਿਉਂਕਿ ਸ੍ਰੀ ਰਾਮ ਮੇਰਾ ਗੁਆਂਢੀ ਹੈ।
ਹੂੰ
ਤੇ ਜਦੋਂ ਅਸੀਂ ਬਾਜ ਸੁਣੀ ਵੀ ਸ੍ਰੀ ਰਾਮ ਸ੍ਰੀ ਰਾਮ ਕਹਿ ਕੇ ਬਾਜ ਮਾਰ ਰਹੀ ਸੀ, ਉਹਨਾਂ ਨੇ ਦੱਸਿਆ ਵੀ ਸ੍ਰੀ ਰਾਮ ਕੁੱਟ ਰਿਹਾ, ਵੀ ਉਹਨੂੰ ਮਾਰਨ ਨੂੰ ਤਿਆਰ ਨੇ।
ਹੂੰ
ਅਸੀਂ ਰਾਤ ਨੂੰ ਮੈਂ ਤੇ ਮੇਰਾ ਮੁੰਡਾ ਤੇ ਇਹਨਾਂ ਦੇ ਸ੍ਰੀ ਰਾਮ ਦਾ ਪਰਿਵਾਰ, ਅਸੀਂ ਰਾਤ ਨੂੰ ਜਦੋਂ ਆਏ ਆ, ਦੇਖਿਆ ਤਾਂ ਇਹ ਬਾਹਰ ਬਜਰੀ ਪਈ ਹੈ ਜਿਹੜੀ, ਬਜਰੀ ਦੇ ਉੱਪਰ ਪਿਆ ਸੀ, ਲੈਟਰਿੰਗ ਇਹਨੇ ਵਿੱਚ ਕਰ ਰੱਖੀ ਸੀ, ਕੋਈ ਇਹਨੂੰ ਹੋਸ਼ ਨਹੀਂ ਸੀ।
ਹੂੰ ਹੂੰ ਹੂੰ
ਤੇ ਜਦੋਂ ਅਸੀਂ ਆ ਇਹਨੂੰ ਆ ਕੇ ਠਾਇਆ ਤੇ ਪੁੱਛਿਆ ਤਾਂ ਇਹਨੇ ਦੱਸਿਆ ਵੀ ਇਸ ਤਰ੍ਹਾਂ ਕਰਕੇ ਗੱਲ ਹੈ, ਕਿਉਂਕਿ ਇਸ ਨੇ ਜੇ ਗਰੀਬ ਬੰਦੇ ਨੇ ਕੰਮ ਕੀਤਾ ਤਾਂ ਇਹਨੇ ਗਿਆਰਾਂ ਬਾਰਾਂ ਹਜ਼ਾਰ ਰੁਪਇਆ ਲੈਣਾ ਸੀ। ਉਸੇ ਸਬੰਧ 'ਚ ਕਈ ਵਾਰੀ ਮਾਰਨ ਦੀ ਧਮਕੀ ਇਹਨੇ ਪਹਿਲਾਂ ਦਿੱਤੀ ਹੈ ਤੇ ਲੇਕਿਨ ਇਹ ਕਾਬੂ ਨਹੀਂ ਆਇਆ।
ਹੂੰ
ਉਸ ਦਿਨ ਰਾਤ ਨੂੰ ਉਰੇ ਪਿੰਡ ਦੇ ਵਿੱਚ ਲੈਂਟਰ ਪੈ ਰਿਹਾ ਸੀ, ਲੈਂਟਰ ਪੈ ਰਿਹਾ ਸੀ, ਇਹਦੀ ਰੇਤੇ ਬਜਰੀ ਦੀ ਦੁ- ਦੁਕਾਨ ਹੈ।
ਹੂੰ
ਉਹਨਾਂ ਨੇ ਕਹਿ ਰੱਖਿਆ ਸੀ ਵੀ ਤੂੰ ਉੱਥੇ ਰਹੀਂ, ਵੀ ਸ਼ਾਇਦ ਰੇਤਾ ਬਜਰੀ ਦੀ ਸਾਨੂੰ ਜਾਂ ਸੀਮਿੰਟ ਦੀ ਲੋੜ ਪੈ ਸਕਦੀ ਹੈ।
ਹੂੰ
ਇਹ ਰਾਤ ਨੂੰ ਇਸ ਕਰਕੇ ਉਰੇ ਦੁਕਾਨ ਤੇ ਸੀ, ਤਾਂ ਉਹਨਾਂ ਨੇ ਦੇਖਿਆ ਵੀ ਦੁਕਾਨ ਤੇ ਇਕੱਲਾ ਹੈ, ਨਜਾਇਜ਼ ਫਾਇਦਾ ਉਠਾਇਆ ਇਸ ਨੂੰ। ਇੱਕ ਸਿਰਫ ਜੇ ਆ ਸਰਪੰਚ ਸਾਹਿਬ ਨਾ ਜਾਗਦੇ ਤਾਂ ਸਾਡੇ ਆ ਮੇਰੇ ਖਿਆਲ ਦਸ ਕਰਮਾਂ ਤੇ ਛੱਪੜ ਹੈ, ਇਹ ਇੰਨਾ ਡੂੰਘਾ ਹੈ, ਤੀਹ ਪੈਂਤੀ ਫੁੱਟ ਡੂੰਘਾ ਹੈ।
ਹੂੰ
ਉਹਨਾਂ ਕਿਉਂਕਿ ਰਾਤ ਨੂੰ ਸਾਰੇ ਕੂਲਰ ਪੱਖੇ ਏਸੀ ਲਾ ਕੇ ਸੋਏ ਹੁੰਦੇ ਨੇ, ਕਿਸੇ ਨੂੰ ਪਤਾ ਨਹੀਂ ਹੁੰਦਾ।
ਬਿਲਕੁਲ।
ਇਹਨਾਂ ਦੀ ਸਕੀਮ ਇਹ ਸੀ ਵੀ ਚੱਕ ਕੇ ਇਹਨੂੰ ਛੱਪੜ 'ਚ ਮਾਰਦੇ ਆ, ਵੀ ਨਾ ਤਾਂ ਇਹਦੀ ਲਾਸ਼ ਉੱਪਰ ਆਵੇ ਨਾ ਲੈਣਾ ਦੇਣਾ। ਇਹਦੇ ਦੋ ਬੱਚੇ, ਤਿੰਨ ਬੱਚੇ ਨੇ, ਛੋਟੇ ਛੋਟੇ ਬੱਚੇ ਨੇ, ਵਿਚਾਰਾ ਟਾਈਮ ਪਾਸ ਕਰ ਰਿਹਾ ਸੀ।
ਇਸ ਟਾਈਮ ਸਾਡੇ ਨਾਲ ਉਹ ਵੀ ਮੁੰਡਾ ਮੌਜੂਦ ਹੈਗਾ ਜਿਹਦੀ ਦੁਕਾਨ ਹੈਗੀ ਹੈ, ਜਿਹਦੇ ਨਾਲ ਰਾਤ ਨੂੰ ਕੁੱਟਮਾਰ ਹੋਈ ਹੈ। ਸਾਰੀ ਵਾਰਦਾਤ ਹੋਈ ਕੀ ਸੀ, ਇਹ ਤੋਂ ਆਪਾਂ ਇਸ ਦੀ ਜ਼ੁਬਾਨੀ ਵੀ ਸੁਣਦੇ ਹਾਂ। ਹਾਂਜੀ ਵੀਰ ਜੀ, ਕੀ ਨਾਂ ਹੈ ਆਪਣਾ?
ਮੇਰਾ ਨਾਮ ਸ਼੍ਰੀ ਰਾਮ ਹੈ ਜੀ।
ਕਾਹਦਾ ਕੰਮ ਕਰਦੇ ਹੋ ਤੁਸੀਂ?
ਮੈਂ ਵੈਲਡਿੰਗ ਦਾ ਕੰਮ ਕਰਦਾ ਜੀ।
ਇਹ ਦੁਕਾਨ ਤੁਹਾਡੀ ਆਪਣੀ ਹੈ?
ਆਪਣੀ ਮੇਰੀ ਖੁਦ ਹੈ ਜੀ। ਇਹ ਜੀ ਮੇਰਾ ਪੜੋਸੀ ਮੰਨ ਲਓ ਫੌਜੀ ਮੁਲਾਜ਼ਮ ਹੈ ਜੀ।
ਹੂੰ
ਉਹ ਜਾਣਾ ਸੀ ਸਵੇਰੇ ਉਹਨੇ ਅੱਠ ਵਜੇ ਜੀ। ਉਹ ਕਹਿੰਦਾ ਮੇਰਾ ਸ਼ਾਮ ਨੂੰ ਨਾ ਲੈਂਟਰ ਪਵਾ ਕੇ ਜਾਈ ਬਈ, ਮੈਂ ਮਟੀਰੀਅਲ ਦੀ ਲੋੜ ਪੈ ਗਈ ਨਾ ਰਾਤ ਨੂੰ ਕਿਹਨੂੰ ਦੱਸੂਗਾ ਮੈਂ।
ਹੂੰ ਹੂੰ
ਬਈ ਬਾਰਾਂ ਵਜੇ ਉਹਦਾ ਲੈਂਟਰ ਪਿਆ ਜੀ। ਬਾਰਾਂ ਵਜੇ ਤੋਂ ਬਾਅਦ ਕਹਿੰਦਾ ਬਈ ਤੂੰ ਦੁਕਾਨ ਵਧਾ ਕੇ ਆ ਜਾ ਬਈ।
ਹੂੰ
ਹਾਂ, ਰੋਟੀ ਪਾਣੀ ਅਸੀਂ ਖਾ ਲਈ ਸੀ ਜੀ।
ਠੀਕ ਹੈ।
ਮੈਂ ਜਦੋਂ ਲੋਕ ਲਾਉਣ ਲੱਗਿਆ ਜੀ ਮੈਂ, ਅਤੇ ਉਹਨਾਂ ਦਾ ਟਰੈਕਟਰ ਉਰੇ ਖੜ੍ਹਿਆ।
ਹੂੰ
ਮੈਂ ਸੋਚਿਆ ਮੈਂ ਚੱਲ ਰੋਕ ਲੈਣ ਤੋਂ ਆਪਾਂ ਨੂੰ ਕੀ ਚੱਕਰ ਹੈ ਜੀ।
ਹੂੰ
ਚਾਬੀ ਮੈਂ ਲੋਕ ਹੀ ਲਾਇਆ ਜੀ, ਪਿੱਛੇ ਆ ਕੇ ਮੇਰੇ ਗਲ 'ਚ ਪਰਨਾ ਪਾ ਕੇ ਅਤੇ ਗੰਢ ਮਾਰ ਲਈ ਜੀ।
ਹੂੰ ਅੱਛਾ।
ਉਹਨੇ ਟਰੈਕਟਰ 'ਤੇ ਨਾਲ ਛਾਲ ਮਾਰ ਲਈ ਦੋਨਾਂ ਨੇ ਜੀ।
ਹੂੰ
ਫਿਰ ਮੈਨੂੰ ਉਰੇ ਤੋਂ ਘੜੀਸਿਆ ਜੀ, ਪੂਰਾ ਪੌਣਾ ਘੰਟਾ ਘੜੀਸਿਆ ਜੀ ਮੈਨੂੰ।
ਹੂੰ
ਪੌਣਾ ਘੰਟਾ ਇੱਟਾਂ ਮਾਰੀਆਂ ਨੇ ਜੀ। ਆਹ ਦੇਖੋ ਟਾਂਕੇ, ਆਹ ਦੇਖੋ ਜੀ ਮੇਰੇ ਗਲ 'ਚ ਆਇਆ ਆ। ਠੀਕ ਹੈ ਜੀ। ਅੱਜ ਤੱਕ ਮੰਨ ਲਓ ਮੈਡੀਕਲ ਕਰਵਾ ਲਓ, ਸਾਰਾ ਕੁਛ ਰਿਪੋਰਟ ਹੋਈ ਹੈ ਜੀ।
ਹਾਂ
ਇਹ ਜੜ ਟੁੱਟ ਰਹੀ ਜੀ ਉਰਲੀ ਜੀ।
ਹਾਂ
ਠੀਕ ਹੈ ਜੀ। ਔਰ ਪਿਸ਼ਾਬ ਮੇਰੇ ਬੰਦ ਹੋ ਗਏ ਸੀ, ਲੈਟਰਿੰਗ ਮੇਰੇ ਵਿੱਚ ਨਿਕਲ ਗਈ ਜੀ। ਇੰਨਾ ਮਾਰਿਆ ਮੰਨ ਲਓ ਮੇਰਾ ਸਾਹ ਹੀ ਮੰਨ ਲਓ ਮੈਨੂੰ ਨਹੀਂ ਪਤਾ ਜੀ ਬੂਟਾ ਸਰਪੰਚ ਨਾ ਆਉਂਦਾ ਮੈਨੂੰ ਮੰਨ ਲਓ ਖਤਮ ਸੀ ਜੀ।
ਤੁਹਾਨੂੰ
ਮੈਂ ਕੰਮ ਕੀਤਾ ਸੀ ਜੀ, ਇੱਕ ਘਰੇ ਸ਼ੈੱਡ ਬਣਾਇਆ ਜੀ ਅਤੇ ਬਾਕੀ ਰੀਪਰ ਦੀ ਰਿਪੇਅਰ ਰਿਪੂਰ ਟਰਾਲੀ ਦੀ ਮੰਨ ਲਓ ਆਪਾਂ ਕਰਦੇ ਹਾਂ ਜੀ ਮੰਨ ਲਓ, ਅਤੇ ਉਹਦਾ ਕੀਤਾ ਸੀ ਕੋਈ ਘੱਟ ਤੋਂ ਘੱਟ ਉੱਨੀ ਵੀਹ ਹਜ਼ਾਰ ਦਾ ਕੰਮ ਕੀਤਾ ਸੀ ਅਤੇ ਸਾਢੇ ਗਿਆਰਾਂ ਹਜ਼ਾਰ ਰੁਪਇਆ ਉਹਦਾ ਬਕਾਇਆ ਖੜ੍ਹਿਆ ਜੀ।
ਹੂੰ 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 ਠੀਕ ਹੈ।
ਠੀਕ ਹੈ ਜੀ। ਉਹ ਮੈਂ ਬਾਈ ਨੂੰ ਕਿਹਾ ਬਈ ਇਸ ਤਰ੍ਹਾਂ ਕਰਕੇ ਬਈ ਮੈਨੂੰ ਦੋ ਕੁਇੰਟਲ ਕਣਕ ਦੇ ਦੇ, ਬਾਕੀ ਜਿਹੜੇ ਪੈਸੇ ਬਣਦੇ ਹਿਸਾਬ ਕਰਕੇ ਲੈ।
ਹੂੰ
ਅਤੇ ਉਹ ਮੰਨ ਲਓ ਇਸੇ ਗੱਲ 'ਚ ਮੈਨੂੰ ਚਾਰ ਪੰਜ ਦਿਨ ਪਹਿਲਾਂ ਵੀ ਧਮਕੀ ਦੇ ਗਏ ਸੀ। ਮੈਂ ਸਰਪੰਚ ਨੂੰ ਬਾਹਰਲੇ ਨੂੰ ਨਵੇਂ ਬਣੇ ਨੇ ਜਿਹੜੇ, ਉਹਨਾਂ ਨੂੰ ਦੱਸਿਆ ਵੀ ਮੈਨੂੰ ਧਮਕੀ ਦੇ ਗਏ।
ਹੂੰ
ਕਹਿੰਦਾ ਯਾਰ ਇਹੋ ਜਿਹੀ ਧਮਕੀ ਤਾਂ ਦੇ ਜਾਂਦੇ ਨੇ, ਕੌਣ ਕਿਸੇ ਨੂੰ ਮਾਰਦਾ।
ਹੂੰ
ਮੈਂ ਬੁੱਟਾ ਸਰਪੰਚ ਨੂੰ ਵੀ ਦੱਸਿਆ ਜੀ।
ਹੂੰ
ਕਹਿੰਦਾ ਵੀ ਜੇ ਤੈਨੂੰ ਜ਼ਿਆਦਾ ਖਤਰਾ ਰਿਪੋਰਟ ਦੇ। ਮੈਂ ਬੋਲਿਆ ਐਡੀ ਗੱਲ 'ਚ ਕੀ ਰਿਪੋਰਟ ਦੇਵਾਂਗੇ ਜੀ ਆਪਾਂ। ਬਸ ਉਹ ਗਲਤੀ ਕਰ ਗਿਆ ਜੀ।
ਹੂੰ
ਮੈਂ ਮੰਨ ਲਓ ਜੇ ਮੈਂ ਰਿਪੋਰਟ ਦਿੱਤੀ ਹੁੰਦੀ ਅੱਜ ਮੇਰੀ ਸੁਣਵਾਈ ਵੀ ਹੁੰਦੀ, ਸਾਰਾ ਕੁਛ ਹੁੰਦਾ।
ਹਾਂ, ਬਿਲਕੁਲ।
ਜਿਨ੍ਹਾਂ ਨਾਲ ਥ- ਜਿਹਨੇ ਤੁਹਾਡੇ ਨਾਲ ਇਹ ਵਾਰਦਾਤ ਕੀਤੀ ਹੈ ਵਿਅਕਤੀਆਂ ਨੇ, ਉਹ ਇਸੇ ਪਿੰਡ ਦੇ ਰਹਿਣ ਵਾਲੇ ਨੇ ਤੇ ਕੀ ਨਾਂ ਹੈ ਉਹਨਾਂ ਦਾ?
ਹਾਂਜੀ, ਠੀਕ, ਹਾਂਜੀ ਹਾਂਜੀ, ਇਸੇ ਪਿੰਡ ਦੇ। ਇੱਕ ਦਾ ਨਾਮ ਗਗਨ ਹੈ ਜੀ, ਇੱਕ ਦਾ ਨਾਮ ਹੈ ਗੁਰਲਾਲ ਜੀ।
ਹੂੰ
ਠੀਕ ਹੈ ਜੀ। ਉਹ ਨਾ ਮੇਰੇ ਗਗਨ ਨਾਲ ਕੋਈ ਬੈਰ ਜੀ, ਨਾ ਕੋਈ ਗੁਰਲਾਲ ਨਾਲ ਬੈਰ ਜੀ।
ਹਾਂ ਹਾਂ
ਗੁਰਲਾਲ ਤੋਂ ਮੈਂ ਠੰਨੀ ਲੈਣੀ ਨਹੀਂ ਨਾ ਦੇਣੀ ਸੀ ਅਤੇ ਗਗਨ ਤੋਂ ਪੈਸੇ ਲੈਣੇ ਸੀ।
ਹਾਂ
ਉਹਨੂੰ ਪੁੱਛੋ ਬਈ ਕਿਸ ਵਜ੍ਹਾ ਤੋਂ ਮੈਨੂੰ ਮਾਰਨਾ ਹੈ ਜੀ।
ਮੈਂ ਹਰਬੰਸ ਸਿੰਘ ਨੰਬਰਦਾਰ ਜੀ, ਪਿੰਡ ਗੁਲਾਹੜ ਦਾ ਹੀ ਰਹਿਣ ਵਾਲਾ ਜੀ।
ਲੰਬੜਦਾਰ, ਠੀਕ ਹੈ।
ਮੈਂ ਮੈਂ ਸਾਬਕਾ ਸਰਪੰਚ ਵੀ ਹਾਂ ਜੀ।
ਅੱਛਾ ਜੀ।
ਇਹ ਜਿਹੜਾ ਬੱਚਾ ਹੈ ਜੀ ਸ੍ਰੀ ਰਾਮ ਜੀ, ਇਹ ਆ ਪਿੰਡ ਨਗਰ ਸਾਰਾ ਖੜਾ ਜੀ, ਅੱਜ ਤੱਕ ਕਿਸੇ ਨੂੰ ਮਾੜਾ ਨਹੀਂ ਬੋਲਿਆ, ਕਦੇ ਕੋਈ ਗਾਲ ਨਹੀਂ, ਕਦੇ ਸਾਨੂੰ ਮੰਦਾ ਨਹੀਂ, ਕਦੇ ਕੁਛ ਨਹੀਂ।
ਅੱਜ ਹਾਂਜੀ। ਹੂੰ ਹੂੰ
ਇਸ ਬੰਦੇ ਨੇ ਉਹਨੂੰ ਇੱਕ ਦਿਨ ਪੈਸੇ ਟੋਕ ਬੈਠਾ। ਉਹਦੇ ਪੈਸੇ ਟੋਕਣ ਤੋਂ ਬਾਅਦ ਉਹਨਾਂ ਨੇ ਰਾਇ ਕਰਕੇ ਟਰੈਕਟਰ ਲਿਆ ਕੇ ਇਹ ਤਾਲਾ ਲਾ ਰਿਹਾ ਸੀ ਜਦੋਂ ਇਹਨੂੰ ਮਾਰਨ ਦੀ ਕੋਸ਼ਿਸ਼ ਕੀਤੀ, ਔਰ ਕਹਿੰਦੇ ਵੀ ਰਹੇ ਵੀ ਸਾਲੇ ਨੂੰ ਟਰੈਕਟਰ ਥੱਲੇ ਦੇ ਕੇ ਮਾਰ ਦਿਓ, ਛੱਪੜੇ ਸੁੱਟ ਦਾਂਗੇ, ਕਿਹੜਾ ਪੁੱਛੂਗਾ, ਰਾਤ ਦਾ ਇੱਕ ਵੱਜਿਆ ਹੋਇਆ।
ਹੂੰ ਹੂੰ
ਤੇ ਉਸ ਤੋਂ ਬਾਅਦ ਜੀ ਇਹਨੂੰ ਇਹ ਆਪਣਾ ਚੌਂਕੀਦਾਰ ਮੇਰੇ ਖਿਆਲ ਲੈ ਕੇ ਗਿਆ ਜੀ।
ਹੂੰ
ਇਹ ਚੌਂਕੀਦਾਰ ਲੈ ਕੇ ਗਿਆ ਤੇ ਮੈਂ ਉਹਨਾਂ ਨੂੰ ਪੁੱਛਿਆ, ਮੈਂ ਵੀ ਪੁੱਛਣਾ ਸੀ ਜੀ, ਨਗਰ ਦਾ ਮੈਂ ਮੌਜੂਦ ਬੰਦਾ ਸੀ, ਮੈਂ ਯਾਰ ਤੁਸੀਂ ਕਿਸ ਕਿਸ ਗੱਲ ਤੋਂ ਮਾਰਿਆ ਉਹਨੂੰ?
ਹੂੰ ਹੂੰ
ਕਹਿੰਦੇ ਉਹਦੇ ਦਾਰੂ ਪੀਤੀ ਹੋਈ ਸੀ। ਮੈਂ ਉਹ ਦੁਕਾਨ 'ਚ ਕੀ ਕਰਦਾ ਸੀ?
ਹੂੰ
ਮੈਂ ਵੀ ਦੁਕਾਨ ਤਾਂ ਉਹਦੀ ਆਪਣੀ ਦੁਕਾਨ ਹੈ, ਦੁਕਾਨ 'ਚ ਕੰਮਕਾਰ ਕਰਦਾ ਹੋਣਾ, ਹੋਰ ਕੀ ਕਰਦਾ ਹੋਣਾ।
ਬਿਲਕੁਲ।
ਤੁਸੀਂ ਉੱਥੇ ਕੀ ਕਰ ਲੈ ਕੇ ਲੈਣ ਆਏ ਸੀ ਡੇਢ ਕਿਲੋਮੀਟਰ ਤੋਂ ਬਾਰਾਂ ਸਾਢੇ ਬਾਰਾਂ ਵਜੇ ਤੁਸੀਂ ਉੱਥੇ ਕੀ ਲੈਣ ਆਏ ਸੀ ਉਹਦੀ ਦੁਕਾਨ ਤੇ?
ਬਿਲਕੁਲ। ਹਾਂ। ਹੂੰ ਜੀ।
ਉਹ ਕਹਿੰਦੇ ਬਸ ਅਸੀਂ ਤਾਂ ਐਂ ਹੀ ਆਵਾਂਗੇ, ਐਂ ਹੀ ਮਾਰਾਂਗੇ।
ਅ, ਤੁਸੀਂ ਦੇਖਿਆ ਸੀ ਕਿ ਜਿਹੜੀ ਕੁਝ ਦਿਨ ਪਹਿਲਾਂ ਗੁਲਾਹੜ ਪਿੰਡ ਦੇ ਵਿੱਚ ਕੋਈ ਲੜਾਈ ਝਗੜਾ ਹੋਇਆ ਸੀ, ਉਸ ਨੂੰ ਲੈ ਕੇ ਕਾਫੀ ਵਿਵਾਦ ਵਧਿਆ ਹੋਇਆ ਸੀ ਔਰ ਪਿੰਡ ਦੇ ਕੁਝ ਲੋਕਾਂ ਨੇ ਇਕੱਠ ਕਰਕੇ ਅ, ਵੱਡੀ ਗਿਣਤੀ ਦੇ ਵਿੱਚ ਉਹਨਾਂ ਨੇ ਕੁਝ ਗਰਲਾਲ ਹੋ ਗਿਆ, ਗਗਨ ਹੋ ਗਿਆ, ਉਹਨਾਂ ਦੇ ਖਿਲਾਫ ਵੀ ਕਾਫੀ ਕੁਝ ਬੋਲਿਆ ਸੀ। ਲੇਕਿਨ ਅੱਜ ਸਾਡੇ ਨਾਲ ਗੁਰਲਾਲ ਔਰ ਗਗਨ ਦੋਨੋਂ ਇੱਥੇ ਮੌਜੂਦ ਨੇ। ਅਸੀਂ ਉਹਨਾਂ ਦੇ ਮੂੰਹੋਂ ਵੀ ਸੱਚਾਈ ਸੁਣਨਾ ਚਾਹੁੰਦੇ ਹਾਂ ਕਿ ਉਦੋਂ ਜਿਹੜਾ ਰਾਤ ਨੂੰ ਲੜਾਈ ਹੋਈ ਹੈ, ਅਸਲ ਕਾਰਨ ਕੀ ਹੋਇਆ ਸੀ, ਕਿਉਂ ਲੜਾਈ ਸ਼ੁਰੂ ਹੋਈ ਸੀ। ਅਸੀਂ
ਮੇਰਾ ਨਾਮ ਗੁਰਲਾਲ ਸਿੰਘ।
ਠੀਕ ਹੈ, ਆਪਣੇ ਗੁਲਾਹੜ ਜਿਹੜਾ ਲੜਾਈ ਝਗੜਾ ਹੋਇਆ ਸੀ ਰਾਮ ਜੀ ਨਾਲ, ਉਹ ਮਸਲੇ ਨੂੰ ਲੈ ਕੇ ਤੁਹਾਡਾ ਕੀ ਮਤਲਬ ਗੱਲਬਾਤ ਸੀ, ਕਿਵੇਂ ਕੁੱਟਮਾਰ ਹੋਈ ਹੈ ਜਾਂ ਨਹੀਂ ਹੋਈ, ਉਹਦੇ ਬਾਰੇ ਤੁਸੀਂ ਆਪਣੇ ਕੀ ਪੱਖ ਰੱਖਣਾ ਚਾਹੁੰਦੇ ਹੋ?
ਮੈਮ, ਅਸੀਂ ਨਾ ਅ, ਹੋਤੀਪੁਰ ਕੱਦੂ ਕਰਕੇ ਆ ਰਹੇ ਸੀਗੇ, ਰਾਤ ਨੂੰ ਗਿਆਰਾਂ ਤੋਂ ਬਾਰਾਂ ਦਾ ਟਾਈਮ ਸੀਗਾ। ਸ਼੍ਰੀ ਰਾਮ ਆਪਣੀ ਦੁਕਾਨ ਦੇ ਸਾਹਮਣੇ ਸੜਕ ਤੇ ਬਹਿ ਕੇ ਦਾਰੂ ਪੀ ਰਿਹਾ ਸੀਗਾ, ਦੇਸੀ ਦੀ ਪੈਪਸੀ ਰੱਖੀ ਹੋਈ ਸੀ ਉਹਦੇ ਜੀ।
ਤੇ ਉਹਨੂੰ ਜਦੋਂ ਹਾਰਨ ਮਾਰਿਆ ਸਾਈਡ ਤੇ ਹੋਣ ਵਾਸਤੇ, ਗਗਨਦੀਪ ਦੇ ਨਾਲ ਉਹਦਾ ਕੋਈ ਥੋੜਾ ਮਸਲਾ ਸੀਗਾ ਪੈਸਿਆਂ ਦੇ ਲੈਣ ਦੇਣ ਦਾ, ਇਹਨੇ ਰੀਪਰ ਦਾ ਕੰਮ ਕਰਵਾਇਆ ਸੀਗਾ ਤੇ ਉਹਨੇ ਗਗਨ ਨੂੰ ਗਾਲ ਕੱਢੀ। ਜਦੋਂ ਗਗਨ ਨੇ ਇਹਨੂੰ ਆਖਿਆ ਵੀ ਮੈਨੂੰ ਗਾਲ ਨਾ ਕੱਢ, ਉਹਨੇ ਚੁੱਕ ਕੇ ਇੱਟ ਮਾਰੀ ਜੀ ਸਿੱਧੀ ਟਰੈਕਟਰ ਦੇ ਉੱਤੇ। ਜਿਹੜੀ ਇੱਟ ਜਦ ਕਿ ਮੇਰੇ ਹੱਥ ਦੇ ਉੱਤੇ ਵੱਜੀ, ਮੈਂ ਆਪਣੇ ਹੱਥ ਦੇ ਨਾਲ ਇੱਟ ਰੋਕ ਲਈ ਕਿਉਂਕਿ ਮੈਂ ਕ੍ਰਿਕਟ ਖੇਡਦਾ ਸੀਗਾ।
ਹੂੰ
ਜਦ ਦੂਜੀ ਇੱਟ ਮਾਰਨ ਲੱਗਾ, ਮੈਂ ਉੱਤਰ ਕੇ ਜਾ ਕੇ ਉਹਨੂੰ ਜੱਫਾ ਮਾਰ ਲਿਆ।
ਹੂੰ
ਤੇ ਜਦੋਂ ਗਗਨਦੀਪ ਗਿਆ ਏ, ਉਹਨੇ ਮੇਰੀ ਟੀ-ਸ਼ਰਟ ਪਾੜ ਦਿੱਤੀ। ਗਗਨ ਨੇ ਆਖਿਆ ਵੀ ਤੂੰ ਇਹ ਕੰਮ ਨਾ ਕਰ। ਗਗਨ ਉਹਨੇ ਗਾਲਾਂ ਕੱਢੀਆਂ ਨੇ, ਉਸ ਦੇ ਵਿੱਚ ਅਸੀਂ ਹੱਥੋਂ ਪਾਈ ਹੋ ਗਏ ਹਾਂ। ਫਿਰ ਉਹਨੇ ਮੇਰਾ ਪਰਨਾ ਲਾਤਾ ਜੀ। ਫਿਰ ਅਸੀਂ ਉਹਦੇ ਚਪੇੜਾਂ ਦੇ ਨਾਲ ਜਦੋਂ ਲੜਨ ਲੱਗ ਗਏ, ਉਹ ਵੀ ਸਾਡੇ ਮਾਰਦਾ ਰਿਹਾ, ਅਸੀਂ ਉਹਦੇ ਮਾਰੀਆਂ ਨੇ।
ਹੂੰ
ਫਿਰ ਅਸੀਂ ਜਦੋਂ ਉਹਨੂੰ ਛੱਡ ਕੇ ਤੁਰਨ ਲੱਗੇ ਹਾਂ ਜੀ, ਤੇ ਉਹਨੇ ਸਾਡੇ ਇੱਟਾਂ ਮਾਰਨ ਲੱਗ ਜਾਂਦਾ। ਸਾਡੀ ਮਜਬੂਰੀ ਹੋ ਗਈ ਲੜਨਾ। ਜਿੰਨੀ ਵਾਰੀ ਵੀ ਅਸੀਂ ਉਹਨੂੰ ਛੱਡ ਕੇ ਤੁਰਦੇ ਸੀ, ਉਨੀ ਵਾਰੀ ਸਾਡੇ ਇੱਟਾਂ ਮਾਰਦਾ ਸੀ ਉਹ। ਇਸ ਕਰਕੇ ਅਸੀਂ ਲੜਦੇ ਰਹੇ ਕਾਫੀ ਟਾਈਮ ਤੱਕ ਜੀ, ਕਿਉਂਕਿ ਸਾਡੀ ਮਜਬੂਰੀ ਸੀ। ਉਹਨੇ ਸਾਡੇ ਮੇਰੇ ਲੱਤ ਤੇ ਵੀ ਇੱਟ ਵੱਜੀ ਹੋਈ ਹੈ, ਹੱਥ ਤੇ ਵੱਜੀ, ਟਰੈਕਟਰ ਤੇ ਇੱਟਾਂ ਵੱਜੀਆਂ, ਟਰੈਕਟਰ ਦੀਆਂ ਲਾਈਟਾਂ ਟੁੱਟੀਆਂ ਹੋਈਆਂ ਨੇ, ਗਗਨ ਦੇ ਵੀ ਇੱਟ ਵੱਜੀ ਹੋਈ ਹੈ ਜੀ।
ਕੋਈ ਰੰਜਿਸ਼ ਸੀ ਤੁਹਾਡੀ ਪਹਿਲਾਂ ਉਹਦੇ ਨਾਲ? ਉਹਨੇ ਲੜਾਈ ਹੋਈ ਕਾਹਤੋਂ, ਕਿਸ ਮੈਟਰ ਤੇ ਹੋਈ ਸੀ ਲੜਾਈ?
ਨਹੀਂ, ਰੰਜਿਸ਼ ਨਹੀਂ ਸੀ, ਗਗਨ ਦੇ ਨਾਲ ਪੈਸਿਆਂ ਦਾ ਲੈਣ ਦੇਣ ਸੀਗਾ। ਮੰਨ ਲਓ ਜਿਹੜਾ ਬੂਟੇ ਸਰਪੰਚ ਦੇ ਨਾਲ ਸੁਖਪਾਲ ਸਿੰਘ ਰਹਿੰਦਾ ਹੈ, ਸੁਖਪਾਲ ਸਿੰਘ ਨੂੰ ਕਿਹਾ ਸੀਗਾ ਗਗਨ ਨੇ ਵੀ ਮੇਰਾ ਇਹਦੇ ਨਾਲ ਲੜਾਈ ਹੋਏਗੀ, ਮੇਰਾ ਪੈਸਿਆਂ ਦਾ ਲੈਣ ਦੇਣ ਹੈ, ਉਹ ਹਿਸਾਬ ਕਰਵਾ ਦਿਓ ਮੇਰਾ, ਮੇਰਾ ਸੀਜ਼ਨ ਚੱਲਦਾ ਪਿਆ, ਮੇਰਾ ਸੀਜ਼ਨ ਨਿਬੜ ਜਾਂਦਾ, ਮੇਰਾ ਇਹਨਾਂ ਹਿਸਾਬ ਕਰਵਾ ਦਿਓ।
ਹੂੰ
ਇੱਕ ਵਾਰੀ ਨਹੀਂ ਇਹਨੇ ਉਹਨੂੰ ਚਾਰ ਪੰਜ ਵਾਰੀ ਫੋਨ ਕੀਤਾ ਹੈ ਸੁਖਪਾਲ ਨੂੰ, ਪਰ ਸੁਖਪਾਲ ਨੇ ਇਹਨੂੰ ਕੋਈ ਆਈ ਗਈ ਨਹੀਂ ਦਿੱਤੀ ਹੈਗੀ ਵੀ ਮੇਰੇ ਹਿਸਾਬ ਕਰਵਾ ਦਿਓ।
ਹੂੰ ਹੂੰ ਹੂੰ
ਉਹੀ ਬਸ ਇੰਨੀ ਕੁ ਰੰਜਿਸ਼ ਸੀਗੀ, ਹੋਰ ਕੋਈ ਗੱਲਬਾਤ ਨਹੀਂ, ਪੈਸਿਆਂ ਦਾ ਲੈਣ ਦੇਣ ਸੀ ਜੀ।
ਉਹਨਾਂ ਦਾ ਕਿ ਇਹ ਵੀ ਕਹਿਣਾ ਸੀ ਕਿ ਕਹਿੰਦੇ ਵੀ ਜਦੋਂ ਇਹ ਸ਼ਟਰ ਵਧਾ ਕੇ ਆ ਰਿਹਾ ਸੀ ਨਾ, ਵੀ ਜਿੰਦਾ ਲਾ ਰਿਹਾ ਸੀ ਆਪਣੇ ਸ਼ਟਰ ਨੂੰ, ਤਾਂ ਯਾਨੀ ਕਿ ਅ, ਤੁਹਾਡੇ ਵੱਲੋਂ ਯਾਨੀ ਕਿ ਉਹਦੇ ਗਲ ਦੇ ਵਿੱਚ
ਹਾਂਜੀ,
ਗਾਲ ਗਲੋਚੀ ਹੋਈ ਹੈ।
ਪਰਨਾ ਪਾ ਕੇ ਗਲਾ ਘੁੱਟਣ ਦੀ ਕੋਸ਼ਿਸ਼ ਕੀਤੀ ਗਈ, ਛੱਪੜ 'ਚ ਘੜੀਸ ਕੇ ਲਿਜਾਣ ਦੀ, ਉੱਥੇ
ਨਹੀਂ ਜੀ।
ਵੀ ਮਾਰਨ ਦੀ ਕੋਈ ਰੰਜਿਸ਼ ਕੀਤੀ ਗਈ ਸੀ ਤੁਹਾਡੇ ਵੱਲੋਂ?
ਸੁੱਟਣ ਦੀ ਕੋਸ਼ਿਸ਼ ਕੀਤੀ ਗਈ।
ਨਹੀਂ ਇਹੋ ਜਿਹੀ ਕੋਈ ਗੱਲ ਨਹੀਂ ਜੀ। ਮੰਨ ਲਓ ਜਦੋਂ ਉਹਨੇ ਸਾਨੂੰ ਗਾਲ ਕੱਢੀ ਏ ਜਾਂ ਸਾਡੇ ਇੱਟਾਂ ਮਾਰਨੀਆਂ ਸ਼ੁਰੂ ਕੀਤੀਆਂ ਨੇ, ਸਿਰਫ ਉਹੀ ਲੜਾਈ ਹੋਈ ਏ, ਵਾਧੂ ਦੀਆਂ ਗੱਲਾਂ ਨੇ ਵੀ ਇਹੋ ਜਿਹੀ ਕੋਈ ਗੱਲ ਨਹੀਂ ਹੋਈ ਹੈਗੀ ਜੀ।
ਹੂੰ
ਸਿਰਫ ਮੰਨ ਲਓ ਜਦੋਂ ਇੱਟਾਂ ਮਾਰਦਾ ਸੀ ਸਾਡੇ, ਸਾਡੀ ਮਜਬੂਰੀ ਬਣ ਗਈ ਹੱਥੋਂ ਪਾਈ ਹੋਣਾ ਉਹਦੇ ਨਾਲ, ਕਿਉਂਕਿ ਜਦੋਂ ਅਸੀਂ ਉਹਨੂੰ ਛੱਡ ਕੇ ਤੁਰਨ ਲੱਗਦੇ ਸੀ, ਸਾਡੇ ਇੱਟਾਂ ਮਾਰਨ ਲੱਗ ਜਾਂਦਾ ਸੀ ਜੀ।
ਹਾਂਜੀ।
ਅੱਛਾ, ਯਾਨੀ ਕਿ ਤੁਹਾਡਾ ਪਿੰਡ ਦਾ ਹੀ ਆਪਸੀ ਮਸਲਾ ਲਾ ਲਓ ਜਾਂ ਕਿਵੇਂ?
ਹਾਂਜੀ, ਪਿੰਡ ਦਾ ਆਪਸੀ ਮਸਲਾ ਬਸ ਕੁਛ ਬੰਦਿਆਂ ਦੀ ਮੰਨ ਲਓ ਜਿਵੇਂ ਵੋਟਾਂ ਕਰਕੇ ਰੰਜਿਸ਼ਬਾਜੀ ਲਾ ਲਓ ਕਿ ਮੈਂ ਦੂਜੀ ਉਹਦੇ ਨਾਲ ਹੀ ਦਰਸ਼ਨ ਸਰਪੰਚ ਦੇ ਨਾਲ, ਹੁਣ ਉਹ ਚਾਹੁੰਦੇ ਨੇ ਵੀ ਇਹ ਜਿਹੜੀ ਲੜਾਈ ਉਹਨੂੰ ਮਸਲਾ ਜਾਤ ਪਾਤ ਦਾ ਵੱਡਾ ਮਸਲਾ ਬਣਾਇਆ ਜਾਵੇ।
ਹੂੰ
ਐਡੀ ਕੋਈ ਗੱਲਬਾਤ ਹੈਗੀ ਨਹੀਂ ਜੀ, ਸਾਰੇ ਭਾਈਚਾਰਾ ਸਾਰੇ ਇਕੱਠੇ ਰਹੀਦਾ ਹਰ ਵੇਲੇ।
ਸਾਰਿਆਂ ਨਾਲ ਸਾਂਝ ਹੈ ਜੀ ਪਿੰਡ 'ਚ ਸਾਡੇ।
ਇਹ ਵੀ ਸਾਡੇ ਨਾਲ ਹੀ ਸੀਗਾ, ਸਾਡਾ ਯਾਰ ਦੋਸਤ ਹੀ ਸੀਗਾ, ਇਹੋ ਜਿਹੀ ਕੋਈ ਗੱਲ ਨਹੀਂ। ਗਗਨ ਦੇ ਨਾਲ ਬਹੁਤ ਚਿਰ ਦਾ ਕੰਮ ਕਰਦਾ, ਗਗਨ ਦੇ ਸ਼ੈੱਡ ਵੀ ਪਾ ਕੇ ਆਇਆ, ਉਸ ਤੋਂ ਪਹਿਲਾਂ ਵੀ ਇਹਨੇ ਗਗਨ ਦਾ ਸ਼ੈੱਡ ਪਾਇਆ ਸੀਗਾ, ਰੀਪਰ ਦਾ ਵੀ ਗਗਨ ਦਾ ਸਾਰਾ ਕੰਮ ਕੀਤਾ ਸੀਗਾ। ਜਿੰਨਾ ਮੰਨ ਲਓ ਇਹ ਜਿੰਨਾ ਬਿਲਡਿੰਗ ਦਾ ਕੰਮ ਸੀਗਾ ਸਾਰਾ ਗਗਨ ਇਸ ਤੋਂ ਹੀ ਕਰਵਾਉਂਦਾ ਸੀਗਾ।
ਹਾਂ, ਸ਼ੁਰੂ ਤੋਂ ਇਹਦੇ ਤੋਂ ਹੀ ਕਰਵਾਉਂਦੇ ਹਾਂ ਕੰਮ ਜੀ ਇਹਨਾਂ ਨੂੰ।
ਬਸ ਉਹ ਪੈਸਿਆਂ ਤੇ ਲੈਣ ਦੇਣ ਤੋਂ ਬਸ ਉਹ ਮਾੜੀ ਜਿਹੀ ਗੱਲ ਵੱਧਦੀ ਵੱਧਦੀ ਉਹਦੇ ਦਾਰੂ ਪੀਤੀ ਹੋਈ ਕਰਕੇ ਇਹ ਮਸਲਾ ਥੋੜਾ ਵੱਧ ਗਿਆ ਜੀ।
ਵੀ ਉਹ ਵੀ ਸ਼ਰਾਬ ਵਗੈਰਾ ਡਰਿੰਕ ਵਗੈਰਾ ਕਰਦਾ ਰਾਮ?
ਤੇ ਡਰਿੰਕ ਜੀ ਉਹ ਦਿਨੇ ਵੀ ਦਾਰੂ ਪੀਂਦਾ ਹੈ, ਚਲੋ ਦਿਨ ਦੇ ਵਿੱਚ ਹੀ ਦਾਰੂ ਪੀਣ ਲੱਗ ਜਾਂਦਾ ਹੈ ਜੀ।
ਹੂੰ
ਤੇ ਇਸ ਤਰ੍ਹਾਂ ਜਿਹੜੀ ਉਹਦੀ ਰਿਪੋਰਟ ਆਈ ਹੈ ਮੈਡੀਕਲ, ਉਹਦੇ ਵਿੱਚ ਵੀ ਮੰਨ ਕੇ ਚਲੋ ਡਾਕਟਰਾਂ ਨੇ ਲਿਖਿਆ ਹੋਇਆ ਵੀ ਇਹਦੀ ਡਰਿੰਕ ਕੀਤੀ ਹੋਈ ਸੀ।
ਡਰਿੰਕ ਕੀਤੀ ਹੋਈ ਹੈ ਜੀ।
ਹਾਂਜੀ,
ਠੀਕ ਹੈ।
ਅੱਛਾ।
ਠੀਕ ਠੀਕ ਹੈ।
ਗਗਨਦੀਪ ਸਿੰਘ ਜੀ। ਇਹਦੇ 'ਚ ਪੱਖ ਇਹੀ ਹੈ ਜੀ, ਮੈਨੂੰ ਮਾੜਾ ਚੰਗਾ ਬੋਲਦਾ ਸੀ, ਗਾਲੀ ਗਲੋਚ ਕਰਦਾ ਸੀਗਾ ਜੀ।
ਹੂੰ
ਤੇ ਮੈਂ ਇੱਕ ਦੋ ਵਾਰੀ ਭਰਾ ਸੀ ਆਪਣਾ ਪਿੰਡ ਸੁਖਵਾਲ, ਉਹਨੂੰ ਇਹ ਗੱਲ ਕਹੀ ਸੀ ਵੀ ਭਰਾ ਮੈਨੂੰ ਇਹ ਗਲਤ ਬੋਲਦਾ, ਤੁਸੀਂ ਇਹਨੂੰ ਕਹੋ ਮੇਰਾ ਬਹਾ ਕੇ ਨਿਬੇੜ ਦਿਓ,
ਹੂੰ
ਹੂੰ
ਕੋਈ ਐਡਾ ਮਸਲਾ ਨਹੀਂਗਾ, ਥੋੜ੍ਹੇ ਜਿਹੇ ਪੈਸਿਆਂ ਦਾ ਮਸਲਾ ਸੀਗਾ ਜੀ। ਉਹ ਮਸਲੇ ਤੋਂ ਬਸ ਗੱਲ ਵੱਧ ਵੱਧ ਗਈ ਜੀ, ਹੋਰ ਤਾਂ ਕੋਈ ਇੱਦਾਂ ਦੀ ਗੱਲ ਨਹੀਂ। ਅਸੀਂ ਨਹੀਂ ਨਹੀਂ ਜੀ, ਨਹੀਂ ਨਹੀਂ, ਅਸੀਂ ਆ ਰਹੇ ਸਾਂ, ਉਹ ਆਪਦੀ ਦੁਕਾਨ 'ਤੇ ਦਾਰੂ ਪੀ ਰਿਹਾ ਸੀ ਬਾਹਰ ਬਹਿ ਕੇ,
ਮਾਰਨ ਦੀ ਤੁਸੀਂ ਕੋਸ਼ਿਸ਼ ਕੀਤੀ ਹੈ ਇਹਨੂੰ ਜਾਂ? ਹੂੰ
ਹੂੰ
ਉਹਨੇ ਇੱਟ ਮਾਰੀ ਸਾਡੇ ਜੀ, ਟਰੈਕਟਰ 'ਤੇ ਵੱਜੀ, ਦੂਜੀ ਮਾਰਨ ਲੱਗਾ, ਇਹ ਵੀਰ ਨੇ ਫੜ ਲਈ ਇੱਟ। ਠੀਕ ਹੈ, ਉਹ ਤੋਂ ਬਾਅਦ ਉਹਨੇ ਇਹਨੇ ਜਾ ਕੇ ਫੜਿਆ ਜੀ ਉਹਨੂੰ, ਅਤੇ ਉਹਨੇ ਜਾ ਕੇ ਇਹਦੀ ਟੀ-ਸ਼ਰਟ ਪਾੜਤੀ ਵੀਰ ਦੀ ਜੀ।
ਤੁਹਾਨੂੰ ਕਹਿੰਦਾ ਵੀ ਯਾਨੀ ਕਿ ਤੁਸੀਂ ਵੀ ਕਹਿੰਦਾ ਨਸ਼ੇ ਦੇ ਵਿੱਚ ਜੀ, ਤੁਸੀਂ ਨਸ਼ਾ ਕਰਕੇ ਆਏ ਸੀ ਉਹਦੀ ਦੁਕਾਨ ਦੇ ਉੱਤੇ।
ਨਹੀਂ ਨਹੀਂ ਜੀ, ਸਾਡਾ ਤਾਂ ਰੋਜ਼ ਦਾ ਹੀ ਕੰਮ ਹੈ ਜੀ, ਮੇਰਾ ਤਾਂ ਖੇਤੀਬਾੜੀ ਦਾ ਕੰਮ ਹੈ, ਮੈਨੂੰ ਤਾਂ ਦੋ ਵਜੇ ਵੀ ਆਉਣਾ ਪਊ, ਚਾਰ ਵਜੇ ਵੀ ਆਉਣਾ ਪਊ। ਕਿਉਂ ਜੀ, ਮੈਨੂੰ ਜਦੋਂ ਕੋਈ ਵੀ ਜ਼ਿਮੀਂਦਾਰ ਫੋਨ ਕਰੇਗਾ ਮੈਨੂੰ ਤਾਂ ਟਾਈਮ ਤੋਂ ਟਾਈਮ ਜਾਣਾ ਪਏਗਾ ਜੀ।
ਬਿਲਕੁਲ।
ਅੱਛਾ,
ਹਾਂਜੀ।
ਹੁਣ ਕੀ ਚਾਹੁੰਦੇ ਕੀ ਹੋ ਤੁਸੀਂ?
ਤੇ ਕੀ ਤੁਸੀਂ ਮੰਗ ਕੀ ਕਰਨਾ ਚਾਹੁੰਦੇ ਹੋ? ਤੁਹਾਡਾ ਕੀ ਫੈਸਲਾ ਹੈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੰਗ ਸਾਡੀ ਇਹੀ ਹੈ ਜੀ, ਚਲੋ ਜੋ ਉਹਦੇ ਵੱਲੋਂ ਗਲਤੀ ਹੋਈ ਆ ਸਾਡੇ ਵੱਲੋਂ ਹੋਈ ਹੈ, ਇਹਦਾ ਰਾਜੀਨਾਮਾ ਹੋਣਾ ਚਾਹੀਦਾ, ਹੋਰ ਤਾਂ ਕੋਈ ਐਡਾ ਮਸਲਾ ਨਹੀਂ ਗਾ ਜੀ।
ਹੂੰ ਵੀ ਤੁਸੀਂ ਆਪਣਾ ਪੰਚਾਇਤੀ ਮੈਂਬਰਾਂ ਨਾਲ ਬਹਿ ਕੇ ਆਪਣਾ ਨਿਬੇੜਾ ਕਰਨਾ।
ਹਾਂਜੀ ਹਾਂਜੀ
ਕਿਉਂਕਿ ਪਿੰਡ ਦਾ ਮੈਟਰ ਹੈ, ਪਿੰਡ ਦੇ ਵਿੱਚ।
ਹਾਂਜੀ ਹਾਂ, ਅਸੀਂ ਤਾਂ ਕਹਿੰਦੇ ਜੀ ਪਿੰਡ ਦਾ ਮੈਟਰ ਹੈ, ਪਿੰਡ 'ਚ ਹੀ ਨਿਬੜਨਾ ਚਾਹੀਦਾ ਜੀ।